Punjab ਦੀ ਸਿਆਸਤ ਨੂੰ ਲੈ ਕੇ ਕੁਝ ਗੰਭੀਰ ਅਤੇ ਮਹੱਤਵਪੂਰਨ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਦੁਬਾਰਾ ਮੌਜੂਦ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਬਲਜੀਤ ਬੱਲੀ ਜੀ ਮੌਜੂਦ ਨੇ। ਬੱਲੀ ਸਾਹਿਬ, one india punjabi ਦੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀਆਂ ਸ਼ੁਭ ਇੱਛਾਵਾਂ, ਵੈਲ ਵਿਸ਼ਿਜ਼ ਜੀ।
ਸਤਿ ਸ਼੍ਰੀ ਅਕਾਲ ਬੱਲੀ ਸਾਹਿਬ। ਸ਼ੁਰੂਆਤ ਮੈਂ ਕਰਨੀ ਚਾਹੁੰਦਾ ਰਵਨੀਤ ਸਿੰਘ ਬਿੱਟੂ ਤੋਂ। ਰਵਨੀਤ ਬਿੱਟੂ ਦੀ ਲੰਘੇ ਦਿਨ ਹੋਈ ਪ੍ਰੈਸ ਕਾਨਫਰੰਸ ਨੇ ਬਹੁਤ ਕੁਝ ਦੱਸਿਆ। ਅਸੀਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਇਸ ਮੈਟਰ ਬਾਰੇ ਕਿ ਆਖਿਰ ਬੀਜੇਪੀ ਇੰਨੀ ਇਨਵੋਲਵਡ ਕਿਉਂ ਹੋ ਰਹੀ ਹੈ ਪੰਜਾਬ ਦੇ ਵਿੱਚ, ਪਰ ਰਵਨੀਤ ਬਿੱਟੂ ਦਾ ਕੱਲ ਵਾਲਾ ਕੁਝ ਜਿਹੜੇ ਬਿਆਨ ਸੀ ਉਹ ਡਿਸਕਸ ਕਰਨੇ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਰਵਨੀਤ ਬਿੱਟੂ ਨੇ ਗੱਠਜੋੜ ਉੱਤੇ ਬੜੇ ਤਿੱਖੇ ਨਿਸ਼ਾਨੇ ਸਾਧੇ ਨੇ।
ਹੂੰ
ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਚਿੱਟੇ ਦੇ ਸੌਦਾਗਰਾਂ ਦੇ ਨਾਲ ਸਾਡਾ ਕੋਈ ਮੇਲ ਨਹੀਂ ਹੈਗਾ। ਕਿਵੇਂ ਦੇਖਦੇ ਹੋ?
ਵਾਲਿਆਂ ਤੇ ਚਿੱਟੇ ਦਾ ਦੋਨੇ ਸ਼ਬਦ ਵਰਤਿਆ, ਬੇਅਦਬੀ ਵੀ ਵਰਤਿਆ ਉਹਨਾਂ ਦੇ
ਜੀ, ਵੀ ਵਰਤਿਆ। ਹੂੰ
ਤੇ ਵੈਸੇ ਇਸ ਤਰ੍ਹਾਂ ਹੈ ਕਿ ਮੈਂ ਪਹਿਲਾਂ ਵੀ ਵੀ ਰਵਨੀਤ ਬਿੱਟੂ ਦਾ ਬਿਆਨ ਜਿਹੜਾ ਹੈ, ਉਹ ਬਿਆਨ ਨੂੰ ਤਾਂ ਕਿਸੇ ਬੀਜੇਪੀ ਲੀਡਰ ਦਾ ਪਹਿਲਾ ਬਿਆਨ ਨਹੀਂ ਹੈ ਵੀ ਅਸੀਂ ਨਹੀਂ ਅਲਾਇੰਸ ਕਰਾਂਗੇ ਤੇ ਇਕੱਲੇ ਲੜਾਂਗੇ।
ਹੂੰ ਹੂੰ
ਅਸ਼ਵਨੀ ਸ਼ਰਮਾ ਵੀ ਇਹ ਤੋਂ ਪਹਿਲਾਂ ਕਹਿ ਚੁੱਕੇ ਨੇ ਦੋ ਤਿੰਨ ਵਾਰੀ, ਜਿਹੜੇ ਕਿ ਵਰਕਿੰਗ ਪ੍ਰਧਾਨ ਨੇ, ਉਹ ਵੀ ਕਹਿ ਚੁੱਕੇ ਨੇ ਦੋ ਤਿੰਨ ਵਾਰੀ।
ਹੂੰ
ਸੋ ਬਿੱਟੂ ਪਹਿਲੇ ਨਹੀਂ ਹੈਗੇ, ਪਰ ਬਿੱਟੂ ਥੋੜਾ ਇਹ ਜਿਹੜੀ ਗੱਲ ਕਰਦੇ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਤੇ ਅਸੀਂ ਤੇ ਬਿੱਟੂ ਹੋਰਾਂ ਨੂੰ ਸ਼ਾਇਦ ਭੁੱਲ ਗਏ ਨੇ ਉਹ ਕਿ ਬੀਜੇਪੀ ਅਕਾਲੀ ਗਵਰਨਮੈਂਟ ਸਾਂਝੀ ਸੀਗੀ ਉਦੋਂ, ਜਦੋਂ ਇਹ ਦੋਸ਼ ਲਾਉਂਦੇ ਨੇ, ਜਦੋਂ ਦੇ ਜਦੋਂ ਦਾ ਇਹ ਹੋਇਆ ਸੀ ਉਦੋਂ ਬੀਜੇਪੀ ਵੀ ਸਰਕਾਰ ਸੀਗੀ ਤੇ ਅਕਾਲੀ ਦਲ ਇਕੱਠੇ ਸੀਗੇ।
ਹੂੰ ਹੂੰ ਹੂੰ
ਇੱਕ ਤਾਂ ਇਹ ਗੱਲ ਹੈਗੀ ਹੈ। ਦੂਸਰਾ ਇਹ ਹੈ ਕਿ ਮੈਂ ਜਿਵੇਂ ਕੱਲ ਕਿਹਾ ਸੀ ਕਿ ਬੀਜੇਪੀ ਦੇ ਵਿੱਚ ਦੋ ਧਾਰਾਵਾਂ ਹੈਗੀਆਂ ਨੇ, ਦੋ ਵਿਚਾਰਧਾਰਾਵਾਂ ਹੈਗੀਆਂ ਨੇ, ਦੋ ਦੋ ਥਾਟ ਨੇ, ਥਾਟ ਪ੍ਰੋਸੈਸ ਦੋ ਨੇ।
ਹੂੰ
ਇੱਕ ਇਹ ਜਿਹੜੇ ਕਹਿੰਦੇ ਕਿ ਅਸੀਂ ਹਰਿਆਣੇ ਵਾਂਗੂ ਤਜਰਬਾ ਕਰੀਏ, ਅਸੀਂ ਆਪਣਾ ਵੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦਾ ਇੰਨਾ ਬੈਗੇਜ ਹੈ, ਉਹ ਸਾਡੇ ਵਾਸਤੇ ਲਾਇਬਿਲਟੀ ਹੈ ਤੇ ਅਸੀਂ ਉਹਦੇ ਨਾਲ ਲੱਗ ਕੇ ਅਸੀਂ ਘਾਟੇ 'ਚ ਰਹਾਂਗੇ ਤੇ ਅਸੀਂ ਆਪਣਾ ਵਜੂਦ ਬਣਾਈਏ ਤੇ ਆਪਣਾ ਐਕਸਪੈਂਡ ਕਰੀਏ ਤੇ ਇਕੱਲੇ ਚੋਣਾਂ ਲੜੀਏ, ਜੇ ਕੋਈ ਸਮਝੌਤਾ ਕਰਨਾ ਪਿਆ ਤਾਂ ਥੋੜੇ ਮੋਟੇ ਕਿਸੇ ਫੈਕਸ਼ਨ ਨਾਲ ਕਰ ਲਈਏ, ਜਿਵੇਂ ਜਿਵੇਂ ਕਿ ਉਦੋਂ ਪਿਛਲੀਆਂ ਜਿਹੜੀਆਂ ਚੋਣਾਂ ਸੀ ਉਦੋਂ ਕੀਤਾ ਸੀ, ਢੀਂਡਸੇ ਨਾਲ ਕਰ ਲਿਆ ਜਾਂ ਗਰੁੱਪ ਨਾਲ ਜਾਂ ਇਸ ਤਰ੍ਹਾਂ ਦੇ।
ਹੂੰ
ਉਹਨਾਂ ਦੀ ਇਹ ਉਹ ਥਿੰਕਿੰਗ ਹੈਗੀ।
ਹੂੰ
ਇੱਕ ਕਾਫੀ ਵੱਡਾ ਸੈਕਸ਼ਨ ਉਹਨਾਂ ਦਾ, ਜਾਂ ਕਹ ਲਓ ਕਿ ਇੱਕ ਇਹ ਹੈ ਕਿ ਅਸੀਂ ਇਕੱਲੇ ਚੋਣਾਂ ਲੜੀਏ ਤੇ ਜਿਹੜਾ ਤਜਰਬਾ ਹਰਿਆਣਾ 'ਚ ਕੀਤਾ ਸੀ ਵੀ, ਕਿਉਂਕਿ ਪੰਜਾਬ 'ਚ ਉਹਨਾਂ ਨੂੰ ਲੱਗਦਾ ਕਿ ਜੱਟ ਪੁਲਿਸ, ਜੱਟ ਸਿੱਖ ਜਿਹੜੀ ਜੱਟ ਪੋਲਿਟਿਕਸ ਜਾਂ ਜੱਟ ਲੌਬੀ ਹਾਵੀ ਹਾਵੀ ਰਹਿੰਦੀ ਹੈ, ਜਿਵੇਂ ਹਰਿਆਣੇ 'ਚ ਜੱਟ ਲੌਬੀ ਹਾਵੀ ਸੀਗੀ।
ਹੂੰ
ਉਹ ਸੋਚਦੇ ਆ ਵੀ ਇਹ ਜਿਹੜਾ ਦਲਿਤ ਤੇ ਬੈਕਵਰਡ ਕਲਾਸਿਸ ਤੇ ਹਿੰਦੂ, ਇਸ ਵੋਟ ਬੈਂਕ ਨੂੰ ਅਸੀਂ ਜੇ ਮੋਬਿਲਾਈਜ਼ ਕਰ ਲਈਏ ਤਾਂ ਫਿਰ ਅਸੀਂ ਇਕੱਲੇ ਹੀ ਸਰਕਾਰ ਬਣਾ ਸਕਦੇ ਆ।
ਹੂੰ।
ਸੋ ਉਹਦੇ ਚ ਉਹ ਕੋਸ਼ਿਸ਼ ਕਰ ਰਹੇ ਆ ਸਾਰੇ ਹਰ ਪੰਜਾਬ 'ਚ ਸਾਰੇ ਥਾਵਾਂ ਤੇ ਦੇਖੋ ਉਹਨਾਂ ਦੀ ਉਹ ਯੂਨਿਟ ਬਣਾਉਣ ਦੀ, ਪਿੰਡਾਂ 'ਚ, ਕਸਬਿਆਂ 'ਚ, ਹਰ ਜਗ੍ਹਾ ਤੇ, ਤੇ ਪਿੱਛੇ ਆਰਐਸਐਸ ਵੀ ਲੱਗੀ ਹੋਈ ਹੈ। ਹੂੰ ਤੇ ਉਹ ਕੋਸ਼ਿਸ਼ ਕਰ ਰਹੇ ਆ ਆਪਣਾ ਬੇਸ ਐਕਸਪੈਂਡ ਕਰਨ ਦੀ, ਸ਼ਹਿਰਾਂ 'ਚੋਂ ਨਿਕਲ ਕੇ ਸੈਮੀ ਅਰਬਨ ਰੂਰਲ ਇਲਾਕਿਆਂ 'ਚ ਵੀ ਕੋਸ਼ਿਸ਼ ਕਰ ਰਹੇ ਨੇ ਉਹ,
ਹੂੰ ਹੂੰ
ਤੇ ਰੂਰਲ ਹਲਕਿਆਂ 'ਚ ਵੀ ਕੋਸ਼ਿਸ਼ ਕਰ ਰਹੇ ਨੇ। ਸੋ ਇੱਕ ਤਾਂ ਹੈ, ਦੂਸਰਾ ਜਿਹੜੀ ਹੈਗੀ ਥਾਟ, ਜਿਵੇਂ ਪਹਿਲਾਂ ਦੱਸ ਕੱਲ ਮੈਂ ਪਰਸੋਂ ਵੀ ਕਿਹਾ ਸੀਗਾ ਕਿ ਸੁਨੀਲ ਜਾਖੜ ਤੇ ਕੁਝ ਹੋਰ ਜਿਹੜੇ ਪੁਰਾਣੇ ਜਿਹੜੇ ਹੈਗੇ ਨੇ ਲੀਡਰ ਉਹਨਾਂ ਦੇ, ਜਿਹੜੇ ਇਹ ਸਮਝਦੇ ਨੇ ਕਿ ਅਕਾਲੀ ਦਲ ਤਕੜਾ ਹੋਣਾ ਚਾਹੀਦਾ ਤੇ ਅਕਾਲੀ ਬੀਜੇਪੀ ਅਲਾਇੰਸ ਹੀ ਇਹਦਾ ਹੈ ਤੇ ਬੀਜੇਪੀ ਵਾਸਤੇ ਇਕੱਲੀ ਵਾਸਤੇ ਸੌਖਾ ਨਹੀਂ ਹੈ
ਹੂੰ ਹੂੰ
ਤੇ ਉਹ ਇਸ ਨੂੰ ਪੋਲੀਟੀਕਲੀ ਵੀ ਠੀਕ ਕਹਿੰਦੇ ਨੇ ਤੇ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਵੀ ਠੀਕ ਕਹਿੰਦੇ ਨੇ ਉਹ।
ਹੂੰ।
ਤੇ ਇੱਕ ਇਸ ਐਂਗਲ ਤੋਂ ਵੀ ਮਜ਼ਬੂਤ ਹੋਣੀ ਚਾਹੀਦੀ ਹੈ ਖੇਤਰੀ ਪਾਰਟੀ ਜਿਹੜੀ ਹੈ, ਉਹ ਉਹ ਲੋਕਾਂ ਦੀਆਂ ਭਾਵਨਾਵਾਂ ਜੁੜੀ ਹੁੰਦੀ ਹੈ, ਨਹੀਂ ਤਾਂ ਸੈਂਟਰਲਾਈਜ਼ ਹੋ ਜਾਏਗਾ ਸਾਰਾ ਕੁਝ, ਇਸ ਪੱਖੋਂ ਵੀ ਉਹ ਕਹਿੰਦੇ ਨੇ।
ਹੂੰ।
ਸੋ ਸੁਨੀਲ ਜਾਖੜ ਤਾਂ ਬੜੇ ਵੋਕਲ ਨੇ ਤੇ ਉਹ ਸੁਰਜੀਤ ਜਿਆਣੀ ਹੋਰੇ ਵੀ ਬੋਲੇ ਸੀ, ਹੋਰ ਦੂਸਰੇ ਵੀ ਕਈ ਲੀਡਰ ਬੋਲਦੇ ਨੇ ਵਿੱਚ ਵਿੱਚ ਦੇ।
ਹੂੰ।
ਤੇ ਸੋ ਇਹ ਹੈਗੀ, ਤੇ ਇਹ ਅਜੇ ਤੱਕ ਕਹੀ ਜਾਂਦੇ ਨੇ ਉਹ, ਪਰ ਅਜੇ ਤੱਕ ਉਹਨਾਂ ਦਾ ਫਾਈਨਲ ਅੰਤਮ ਜਿਹੜਾ ਪੰਜਾਬ ਬਾਰੇ ਸਟ੍ਰੈਟਜੀ ਜਿਹੜੀ ਹੈ ਉਹ ਹਾਈ ਕਮਾਂਡ ਨੇ ਉਹ ਅਜੇ ਕੋਈ ਕਲੀਅਰ ਨਹੀਂ ਕੀਤੀ।
ਹੂੰ। ਹੂੰ। ਹੂੰ।
ਮਤਲਬ ਉਹਦੇ ਚ ਪਾਰਟੀ ਪ੍ਰੈਜ਼ੀਡੈਂਟ ਅਮਿਤ ਸ਼ਾਹ ਜਾਂ ਪੀਐਮ ਮੋਦੀ, ਜਿਸ ਦਿਨ ਉਹ ਕਹਿਣਗੇ ਜੋ, ਉਦੋਂ ਉਹਦਾ ਮੀਨਿੰਗ ਹੋਏਗਾ ਹੈ ਨਾ, ਉਹ ਕੀ ਲਾਈਨ ਲੈਂਦੇ ਨੇ, ਉਹ ਅਫੀਸ਼ੀਅਲ ਲਾਈਨ ਕੀ ਉਹ ਉਦੋਂ ਹੋਏਗਾ।
ਹੂੰ। ਹੂੰ।
ਫਿਲਹਾਲ ਉਹਨਾਂ ਦਾ ਇਹੀ ਹੈ ਕਿ ਅਸੀਂ ਤਾਂ ਇੱਕ ਸੌ ਸਤਾਰਾਂ ਦੇ ਲੜਾਂਗੇ ਕਹੀ ਜਾਂਦੇ ਨੇ। ਸੋ ਅਜੇ ਫਾਈਨਲ ਜਿਹੜਾ ਲੀਡਰਸ਼ਿਪ ਜਦੋਂ ਕਰੇਗੀ, ਮੈਨੂੰ ਲੱਗਦਾ ਕਿ ਬਿਹਾਰ ਚੋਣਾਂ ਤੋਂ ਬਾਅਦ, ਬਿਹਾਰ ਦੇ ਨਤੀਜਿਆਂ ਤੋਂ ਬਾਅਦ ਜਿਹੜੀਆਂ ਪ੍ਰਾਇਓਰਟੀ ਤੇ ਸਟੇਟ ਆਉਣਗੀਆਂ ਦੋ ਹਜ਼ਾਰ ਸਤਾਈ ਵਾਸਤੇ, ਉਹਨਾਂ 'ਚ ਪੰਜਾਬ ਹੋਏਗਾ।
ਹੂੰ।
ਤੇ ਉਸ ਕਰਕੇ ਉਦੋਂ ਹੋ ਸਕਦਾ ਉਸ ਤੋਂ ਬਾਅਦ ਉਹ ਦੇਖੋ ਅਜੇ ਤੱਕ ਤਾਂ ਉਹਨਾਂ ਨੇ ਨਾ ਕਦੇ ਕੋਈ ਪੰਜਾਬ ਦੇ ਲੀਡਰਾਂ ਦੀ ਕੋਈ ਮੀਟਿੰਗ ਕੀਤੀ ਉਸ ਤਰ੍ਹਾਂ ਦੀ, ਜੇ ਕੋਈ ਸਟ੍ਰੈਟਜੀ ਬਣਾਈ, ਕੋਈ ਕੋਈ ਇਸ ਤਰ੍ਹਾਂ ਦਾ ਕੁਝ ਕੀਤਾ ਨਹੀਂ।
ਹੂੰ।
ਸੋ ਅਜੇ ਇਹ ਮਤਲਬ ਆਪਣੇ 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 ਹਿਸਾਬ ਦੀਆਂ ਗੱਲਾਂ ਹੈਗੀਆਂ ਨੇ, ਸੋ ਇਹਨੂੰ ਫਾਈਨਲ ਨਹੀਂ ਮੰਨਿਆ ਜਾ ਸਕਦਾ।
ਜੀ।
ਬਿੱਟੂ ਦੀ ਇੱਛਾ ਹੋ ਸਕਦੀ ਹੈ ਇਹਨਾਂ ਦੀ, ਕਿਉਂਕਿ ਰਵਨੀਤ ਬਿੱਟੂ ਦੀ ਜਿਹੜੇ ਉਹਨਾਂ ਦੇ ਸਾਰੇ ਉਹਨਾਂ ਦੇ ਕਾਰ ਵਿਹਾਰ ਤੋਂ ਲੱਗਦਾ ਕਿ ਉਹ ਐਸਪੀਰੈਂਟ ਹੈਗੇ ਨੇ ਸੀਐਮਸ਼ਿਪ ਦੇ ਅਹੁਦੇ ਵਾਸਤੇ, ਜਾਂ ਕਿਸੇ ਹੱਦ ਤੱਕ ਉਹਦੇ ਆਲੇ ਦੁਆਲੇ ਹੋਰ ਉਹਨੂੰ ਇਹ ਪ੍ਰੋਜੈਕਟ ਕੀਤਾ ਜਾ ਰਿਹਾ ਕਿ ਪੰਜਾਬ, ਕਿਉਂਕਿ ਦੇਖੋ ਮਿਨਿਸਟਰ ਸੈਂਟਰ ਦੇ ਨੇ, ਉਹ ਸਾਰਾ ਦਿਨ ਪੰਜਾਬ ਦੇ ਕਮੈਂਟ ਹੀ ਕਰਦੇ ਨੇ, ਅੱਧਾ ਅੱਧਾ ਮਹੀਨਾ ਪੰਜਾਬ, ਅੱਧੇ ਮਹੀਨੇ ਤੋਂ ਜ਼ਿਆਦਾ ਪੰਜਾਬ 'ਚ ਹੀ ਰਹਿੰਦੇ ਨੇ।
ਹੂੰ ਹੂੰ ਹੂੰ
ਹੂੰ ਤੇ ਉਹ ਜਿਹੜੀ ਉਹਦੀ ਪ੍ਰੋਜੈਕਸ਼ਨ ਹੈ ਉਹਨਾਂ ਦੀ, ਦੇਖੋ ਐਂਬੀਸ਼ੀਅਸ ਜਿਹੜੇ ਆ ਤਾਂ ਬਹੁਤ ਲੀਡਰ ਹੁੰਦੇ ਨੇ, ਤੇ ਬੀਜੇਪੀ ਦੇ ਵਿੱਚ ਇੱਕੋ ਫੇਸ ਹੈਗੇ, ਸਿੱਖ ਫੇਸ ਹੈ।
ਹੂੰ ਹੂੰ ਹੂੰ
ਬੀਜੇਪੀ ਦੇ ਵਿੱਚ ਪ੍ਰੋਮੀਨੈਂਟ ਸਿੱਖ ਵੋਕਲ ਹੈਗੇ ਨੇ, ਬੋਲਦੇ ਉਹਨਾਂ ਦੀ ਸਿਆਸੀ ਪਰਿਵਾਰ ਚੋਂ ਨੇ।
ਹੂੰ
ਸੋ ਉਹ ਆਪਣੇ ਆਪ ਨੂੰ ਜਿਹੜੇ ਹੈ ਉਹ ਐਸਪੀਰੈਂਟ ਹੋਣਗੇ, ਕੁਦਰਤੀ ਹੈ ਉਹ ਚੀਫ ਮਿਨਿਸਟਰਸ਼ਿਪ ਦੇ। ਤੇ ਜੇ ਉਹ ਅਲਾਇੰਸ ਦੀ ਲਾਈਨ ਆਉਂਦੀ ਹੈ ਤਾਂ ਉਹਦੇ 'ਚ ਫਿਰ ਕੁਐਸਚਨ ਉੱਠ ਖੜਦਾ ਹੈ ਵੀ ਕੀ ਕਿਹਦਾ ਸੀਐਮ ਹੋਵੇ,
ਹੂੰ ਹੂੰ ਹੂੰ
ਤੇ ਉਹਦੇ 'ਚ ਇਹ ਵੀ ਰੇਸ਼ੋ ਕਿੰਨੀ ਹੋਵੇ। ਪਰ ਇਸ ਵਾਰ ਇੱਕ ਗੱਲ,
ਔਰ ਫਿਰ ਤਾਂ ਔਖਾ ਹੋ ਜਾਊਗਾ ਰਵਨੀਤ ਬਿੱਟੂ ਦਾ ਵੀ, ਮਤਲਬ ਉਹ ਉਹਨਾਂ ਨੂੰ ਇਹ ਵੀ ਚੀਜ਼ ਸਤਾਉਂਦੀ ਹੋਊਗੀ ਕਿ ਹੂੰ
ਜੇ ਜੇ ਇਕੱਲੀ ਬੀਜੇਪੀ ਲੜਦੀ, ਜੇ ਬੀਜੇਪੀ ਡੋਮੀਨੇਟ ਕਰਦੀ ਹੈ, ਜੇ ਕੋਈ ਅਲਾਇੰਸ ਪਾਰਟਨਰ ਇਹੋ ਜਿਹਾ ਹੁੰਦਾ ਜਿਹੜਾ ਛੋਟਾ ਹੈ, ਤੇ ਫਿਰ ਬੀਜੇਪੀ ਆਪਣੇ ਬੰਦੇ ਨੂੰ, ਆਪਣੇ ਕੈਂਡੀਡੇਟ ਨੂੰ ਪ੍ਰੋਜੈਕਟ ਕਰੇਗੀ, ਆਪਣੇ ਲੀਡਰ ਨੂੰ।
ਹੂੰ ਜੀ ਹੂੰ
ਜਿਹੜਾ ਪਹਿਲਾਂ ਸੀਗਾ, ਪਹਿਲਾਂ ਜੂਨੀਅਰ ਪਾਰਟਨਰ ਇਹ ਹੁੰਦੇ ਸੀਗੇ, ਹੁਣ ਇਹ ਇਹ ਕਲੇਮ ਕਰ ਰਹੇ ਆ ਔਰ ਦਾਅਵਾ ਕਰ ਰਹੇ ਆ ਔਰ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਜੂਨੀਅਰ ਪਾਰਟਨਰ ਨਾ ਰਹੀਏ, ਘੱਟੋ ਘੱਟ ਬਰਾਬਰ ਦੇ ਜਾਂ ਵੱਡੇ ਪਾਰਟਨਰ ਬਣੀਏ।
ਹੂੰ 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 ਹੂੰ
ਸੋ ਇਹ ਸਾਰੀ ਕੋਸ਼ਿਸ਼ ਹੈਗੀ ਇਹਨਾਂ ਦੀ। ਉਹਦੇ 'ਚ ਦੇਖੋ ਕਿੰਨੀ ਜਿਹੜੇ ਵੱਖ-ਵੱਖ ਲੈਵਲ ਤੇ ਲੀਡਰਾਂ ਨੂੰ ਸ਼ਾਮਲ ਵੀ ਕਰਾ ਰਹੇ ਨੇ, ਬਲਾਕ ਤੋਂ ਲੈ ਕੇ ਜ਼ਿਲ੍ਹੇ ਤੇ ਸਟੇਟ ਤੱਕ ਵੀ ਜਿਹੜੇ ਜਿਹੜੀਆਂ ਇਹ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਵਿੱਚ, ਤੇ ਉਹਦੇ ਚ ਉਹਦੇ ਚੋਂ ਵੀ ਸਿੱਖ ਫੇਸਿਸ ਨੇ ਜਿਹੜੇ ਦਸਤਾਰਧਾਰੀ ਜਿਹੜੇ ਹੈਗੇ ਨੇ, ਉਹਨਾਂ ਨੂੰ ਜ਼ਿਆਦਾ ਟਾਰਗੇਟ ਕਰ ਰਹੇ ਨੇ ਤਾਂ ਕਿ ਸਾਡੇ ਬੀਜੇਪੀ ਦਾ ਜਿਹੜਾ ਜਿਹੜਾ ਖਾਸਾ ਹੈ ਇਹ ਲੱਗੇ ਵੀ ਇਹ
ਜੀ ਹੂੰ ਉਹ ਸਿੱਖ ਹੂੰ
ਬੀਜੇਪੀ ਇਕੱਲੀ ਨੌਨ ਸਿੱਖਾਂ ਦੀ ਪਾਰਟੀ ਨਹੀਂ ਹੈ, ਉਹਦੇ ਚ ਸਿੱਖ ਵੀ ਹੈ।
ਜੀ
ਉਹ ਕੋਸ਼ਿਸ਼ ਉਹਨਾਂ ਦੀ ਇਹ ਹੈਗੀ, ਕਿੱਥੋਂ ਤੱਕ ਕਾਮਯਾਬ ਹੁੰਦੇ ਨੇ, ਕੀ ਹੁੰਦਾ, ਇਹ ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਜੀ
ਦੂਸਰੀ ਗੱਲ ਇਹ ਹੈ ਵੀ ਫਾਈਨਲ ਜਿਹੜਾ ਉਹਨਾਂ ਦੀ ਸਟ੍ਰੈਟਜੀ ਨੈਸ਼ਨਲ ਪਾਰਟੀ ਜਦੋਂ ਬਣਾਏਗੀ ਉਦੋਂ ਹੀ ਪਤਾ ਲੱਗੇਗਾ।
ਹੂੰ
ਅਜੇ it's too early ਕਿ ਉਹ ਇਸ ਗੱਲ ਤੇ ਖੜਨਗੇ ਇਹ।
ਹੂੰ ਹੂੰ ਬਲੀ ਸਾਹਿਬ, ਸੁਖਬੀਰ ਸਿੰਘ ਬਾਦਲ ਕਿਸੇ ਪਾਸੇ ਹੈਗੇ ਆ ਨੈਗੋਸੀਏਸ਼ਨ ਦੇ ਵਿੱਚ ਜਾਂ ਨੈਗੋਸ਼ੀਏਟਿੰਗ ਟੇਬਲ ਦੇ ਉੱਤੇ, ਕਿ ਸੁਖਬੀਰ ਬਾਦਲ ਵੀ ਆਪਣੇ ਵੱਲੋਂ ਰੱਖ ਸਕਦੇ ਆ ਕਿ ਭਾਈ ਅਸੀਂ ਇਹਨਾਂ ਇਹਨਾਂ ਬਿਨਾਂ ਦੇ ਉੱਤੇ ਨੈਗੋਸ਼ੀਏਟ ਕਰਾਂਗੇ ਜੇ ਗੱਠਜੋੜ ਕਰਨਾ ਕਿ ਨਹੀਂ ਕਰਨਾ?
ਦੇਖੋ, ਮੈਨੂੰ ਲੱਗਦਾ ਕਿ ਫਿਲਹਾਲ ਤੱਕ ਕੋਈ ਉਹਨਾਂ ਦੀ ਉਸ ਤਰ੍ਹਾਂ ਦੀ ਫਾਰਮਲ ਗੱਲਬਾਤ ਤਾਂ ਨਹੀਂ ਕੋਈ ਲੱਗਦੀ।
ਓਕੇ।
ਇਨਫਾਰਮਲੀ ਉਹ ਆਪਸ 'ਚ ਕਰਦੇ ਰਹਿੰਦੇ ਨੇ, ਮਿਲਦੇ ਰਹਿੰਦੇ ਨੇ, ਇਹ 'ਚ ਕੋਈ ਸ਼ੱਕ ਨਹੀਂ।
ਤੇ ਕਿਤੇ ਨਾ ਕਿਤੇ ਉਹਨਾਂ ਗਾਹੇ ਬਗਾਹੇ ਉਹਨਾਂ ਦੀ ਆਪਸ 'ਚ ਰਾਬਤਾ ਰਹਿੰਦਾ ਹੈ, ਇਹ ਨਹੀਂ ਹੈ ਕਿ ਰਾਬਤਾ ਨਹੀਂ ਰਹਿੰਦਾ, ਜੋ ਮੇਰੀ ਜਾਣਕਾਰੀ ਹੈ।
ਹੂੰ ਹੂੰ
ਪਰ ਕੋਈ ਫਾਰਮਲੀ ਟਾਕ ਹੋਈ ਹੋਵੇ ਇਸ ਤਰ੍ਹਾਂ ਕਿ ਵੀ ਵੀ ਆਹ ਹੋਏ ਆਹ ਹੋਏ, ਕਿਉਂਕਿ ਜਿਵੇਂ ਪਾਰਲੀਮੈਂਟ ਵਿੱਚ ਹੋਈ ਸੀਗੀ ਰਸਮੀ ਵੀ, ਵਿਚੋਲਿਆਂ ਰਾਹੀਂ ਵੀ ਹੋਈ ਸੀਗੀ, ਜਿਹੜੀ ਕਿ ਟੁੱਟ ਗਈ।
ਹੂੰ ਹੂੰ ਹੂੰ
ਪਰ ਅਜੇ ਤੱਕ ਇਸ ਸਟੇਜ ਤੇ ਅਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਕੋਈ ਉਹ ਜਿਵੇਂ ਕੱਲ ਮਹੇਸ਼ਇੰਦਰ ਗਰੇਵਾਲ ਬੋਲ ਰਹੇ ਸੀ, ਇਹਦੇ ਤੇ ਕਮੈਂਟ ਕਰ ਰਹੇ ਸੀ, ਕਹਿੰਦੇ ਅਸੀਂ ਕਦੋਂ ਦਰਖਾਸਤ ਦਿੱਤੀ ਹੈ ਉਹਨਾਂ ਨੂੰ ਵੀ ਅਸੀਂ ਅਲਾਇੰਸ ਬਣਾਉਣਾ।
ਹੂੰ
ਉਹ ਤਾਂ ਜਦੋਂ ਸੁਖਬੀਰ ਬਾਦਲ ਨੂੰ ਪੁੱਛੀਦਾ, ਉਹ ਗੋਲ ਮੋਲ ਕਰ ਜਾਂਦੇ ਨੇ ਇਸ ਗੱਲ ਨੂੰ ਵੀ ਅਜੇ ਕੋਈ ਨਹੀਂ।
ਹੂੰ ਹੂੰ
ਉਹ ਵੀ ਉਹਨਾਂ ਦੇ ਲੀਡਰ ਵੀ ਕਹਿੰਦੇ ਨੇ ਅਸੀਂ ਇਕੱਲੇ ਲੜਾਂਗੇ ਜੀ।
ਹੂੰ ਬਿਲਕੁਲ ਬਿਲਕੁਲ।
ਤੇ ਉਹ ਇਸ ਗੱਲ ਨੂੰ ਮਤਲਬ ਗੁੰਜਾਇਸ਼ ਵੀ ਰੱਖਦੇ ਨੇ, ਪਰ ਨਾਲ ਇਹ ਟਾਲ ਜਾਂਦੇ ਨੇ ਇਸ ਗੱਲ ਨੂੰ। ਇਹ ਕਹਿੰਦੇ ਨੇ ਵੀ ਦੇਖੀ ਜਾਊ ਜਦੋਂ ਸਮਾਂ ਆਊਗਾ, ਅਜੇ ਕੁਝ ਨਹੀਂ ਹੈਗਾ you know.
ਕਿਉਂਕਿ ਬਲੀ ਸਾਹਿਬ ਜੀ ਜੀ
ਤੇ ਉਹਨਾਂ ਦੀ ਉਹ ਕਿਉਂਕਿ ਉਹਦੇ ਚ ਇਫਸ ਐਂਡ ਬਟਸ ਬਹੁਤ ਲੱਗੇ ਹੋਏ ਨੇ, ਕੁਐਸਚਨ ਬੜੇ ਹੋਏ ਨੇ, ਕਿਉਂਕਿ ਜਿਹੜਾ ਜਿਹੜਾ ਅਕਾਲੀ ਦਲ ਦਾ ਪੋਸਚਰ ਹੈ, ਉਸ ਵੇਲੇ ਵੀ ਕੀ ਸੀਗਾ ਕਿ ਸਿੱਖਾਂ ਸਿੱਖਾਂ ਨਾਲ ਸੰਬੰਧਿਤ ਮੰਗਾਂ ਸੀ, ਸਿੱਖ ਬੰਦੀ ਦੀਆਂ, ਹੋਰ ਦੀਆਂ ਤੇ ਕਿਸਾਨੀ ਨਾਲ ਸੰਬੰਧਿਤ ਮੰਗਾਂ ਸੀ।
ਜੀ
ਉਸ ਵੇਲੇ ਇਹ ਵੀ ਮੁੱਦੇ ਖੜੇ ਹੋਏ ਸੀ, ਹੁਣ ਵੀ ਖੜੇ ਨੇ ਖੈਰ ਉਹ ਤਾਂ ਕੁਛ ਤੇ, ਪਰ ਜਦੋਂ ਅਲਾਇੰਸ ਦੀ ਗੱਲ ਕੋਈ ਗੱਲ ਚੱਲੇਗੀ ਫਾਰਮਲ, ਉਦੋਂ ਹੀ ਹੋਏਗਾ ਵੀ ਉਹਨਾਂ ਦਾ ਵੀ ਕੀ ਇਹ ਸ਼ਰਤਾਂ ਰੱਖਦੇ ਨੇ ਜਾਂ ਕੀ ਉਹ ਰੱਖਦੇ ਨੇ।
ਹੂੰ
ਅਜੇ ਤੱਕ ਕੋਈ ਫਾਰਮਲ ਗੱਲ ਮੈਨੂੰ ਲੱਗਦੀ ਨਹੀਂ ਹੈ।
ਹੂੰ ਹੂੰ ਬਲੀ ਸਾਹਿਬ, ਵੈਸੇ ਜੇ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਮੈਂ ਉਸ ਉਸ ਮੈਟਰ ਤੇ ਵੀ ਆਉਣਾ ਚਾਹੁੰਦਾ। ਦੋ ਮੈਟਰ ਜ਼ਿਆਦਾ ਤੌਰ ਦੇ ਉੱਤੇ ਇਸ ਵੇਲੇ ਵਿਚਾਰੇ ਜਾ ਰਹੇ ਆ। ਪਹਿਲਾਂ ਬਲਵੰਤ ਸਿੰਘ ਰਾਜੋਆਣਾ ਦਾ ਜ਼ਿਕਰ ਕਰ ਲੈਂਦੇ, ਕਿਉਂਕਿ ਅੱਜ ਚੌਦਾਂ ਤਰੀਕ ਹੈ, ਪੰਦਰਾਂ ਨੂੰ ਉਹਨਾਂ ਦੀ ਤਰੀਕ ਵੀ ਹੈਗੀ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਸਕਦੀ ਹੈ, ਕੋਈ ਫੈਸਲਾ ਹੋ ਸਕਦਾ ਇਸ ਬਾਰੇ।
ਹੂੰ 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 ਹੂੰ
ਤੁਹਾਡੀ ਕੀ ਰਾਏ ਹੈ ਕਿ ਕਿਸ ਤਰ੍ਹਾਂ ਦਾ ਦਿਨ ਪੰਦਰਾਂ ਤਰੀਕ ਚੜੂਗੀ ਜੀ?
ਦੇਖੋ, ਅੱਜ ਇੱਕ ਡਿਵੈਲਪਮੈਂਟ ਨਵੀਂ ਹੋਈ ਹੈ ਇਸ ਸਿਲਸਿਲੇ 'ਚ, ਜਿਹੜੀ ਕਿ ਬੀਜੇਪੀ ਦੇ ਨੈਸ਼ਨਲ ਲੀਡਰ, ਸੈਕਟਰੀ ਲੈਵਲ ਦੇ ਜਿਹੜੇ ਸਿੱਖ ਫੇਸ ਹੈ ਆਰਪੀ ਸਿੰਘ, ਉਹਨਾਂ ਨੇ ਇਹ ਆਪਣੇ ਆਪਣੇ ਆਪ ਹੀ ਜ਼ਾਹਰ ਕੀਤੀ ਜਾਣਕਾਰੀ ਕਿ ਮੈਂ ਦਿੱਲੀ ਸੀਐਮ ਨੂੰ ਮਿਲਿਆ ਤੇ ਦਵਿੰਦਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਉਹਨਾਂ ਨੇ, ਹਿਊਮਨ ਮਨੁੱਖੀ ਅਧਿਕਾਰ ਆਧਾਰ ਤੇ, ਮਾਨਵਤਾ ਦੇ ਆਧਾਰ ਤੇ, ਕਿ ਉਹਨਾਂ ਦੀ ਸਿਹਤ ਜਿਹੜੀ ਹੈ ਠੀਕ ਨਹੀਂ, ਉਹਨਾਂ ਨੂੰ ਇੱਕ ਟਿਪੀਕਲ ਬਿਮਾਰੀ ਹੈ ਬਹੁਤ, ਤੇ ਉਹ ਬਿਲਕੁਲ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ, ਤੇ ਉਹਨਾਂ ਨੂੰ ਮਾਨਵੀ ਆਧਾਰ ਤੇ ਜਿਹੜੀ ਉਹਨਾਂ ਦੀ ਰਿਹਾਈ ਕੀਤੀ ਜਾਵੇ।
ਹੂੰ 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 ਹੂੰ
ਤੇ ਇਹ ਵੀ ਹੈ ਵੀ ਸਜ਼ਾ ਵੀ ਪੂਰੀ ਕਰ ਚੁੱਕੇ ਨੇ ਉਹ ਜਿਹੜੀ, ਕਿਉਂਕਿ ਉਹਨਾਂ ਦੀ ਜਿਹੜੀ ਸਜ਼ਾ ਹੈ ਉਹ ਦਵਿੰਦਰਪਾਲ ਦੀ, ਉਹ ਡੈਥ ਤੋਂ ਉਮਰ ਕੈਦ ਚ ਕਨਵਰਟ ਕਰਤੀ ਸੀ ਸੁਪਰੀਮ ਕੋਰਟ ਨੇ।
ਹੂੰ
ਤੇ ਸੋ ਉਹ ਮਿਲੇ ਨੇ ਤੇ ਉਹਦੇ ਚੋਂ ਇੱਕ ਮੈਂਸ਼ਨ ਕੀਤਾ ਉਹਨਾਂ ਨੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਬੀਜੇਪੀ ਸਰਕਾਰ ਨੇ ਉਹਨਾਂ ਦੀ ਰਿਹਾਈ ਨੂੰ ਹਰੀ ਝੰਡੀ ਦਿੱਤੀ ਸੀ, ਤਾਂ ਫਿਰ ਕਿਉਂ ਨਹੀਂ ਰਿਲੀਜ਼ ਕੀਤਾ ਗਿਆ ਹੁਣ ਤੱਕ? ਪਿਛਲੇ ਸਮੇਂ 'ਚ ਜਦੋਂ ਕੇਜਰੀਵਾਲ ਸਰਕਾਰ ਸੀ, ਉਦੋਂ ਉਹ ਇੱਕ ਦੂਜੇ ਦੇ ਦੋਸ਼ ਲਾਉਂਦੇ ਰਹੇ ਸੀ।
ਅਕਾਲੀ ਬੀਜੇਪੀ ਕਹਿ ਰਹੇ ਸੀ ਕਿ ਇਹ ਇਹਨਾਂ ਕੇਜਰੀਵਾਲ ਸਰਕਾਰ ਨਹੀਂ ਉਹਨਾਂ ਨੂੰ ਰਿਹਾ ਕਰ ਰਹੀ। ਕੇਜਰੀਵਾਲ ਸਰਕਾਰ ਕਹਿ ਰਹੀ ਸੀ ਵੀ ਜਿਹੜਾ ਬੋਰਡ ਹੈ, ਜਿਹੜਾ ਉੱਥੇ ਫੈਸਲਾ ਕਰਦਾ ਹੈ, ਉਹਦੇ ਉਹਦੇ ਚ ਉਹ ਮਰਜ਼ੀ ਹੈਗੀ ਉਹਦੀ ਲੈਫਟੀਨੈਂਟ ਗਵਰਨਰ ਦੀ, ਉਹ ਬੀਜੇਪੀ ਦਾ।
ਹੂੰ
ਮਤਲਬ ਇੱਕ ਦੂਜੇ ਤੇ ਦੋਸ਼ ਜਿਹੜੇ ਲਾਉਂਦੇ ਰਹੇ ਤੇ ਉਹ ਉਹਨਾਂ ਦੀ ਰਿਹਾਈ ਨਹੀਂ ਹੋਈ।
ਹੂੰ
ਹੁਣ ਬੀਜੇਪੀ ਸਰਕਾਰ ਬਣ ਗਈ ਦਿੱਲੀ 'ਚ, ਲੈਫਟੀਨੈਂਟ ਗਵਰਨਰ ਵੀ ਉਹਨਾਂ ਦਾ, ਤੇ ਹੁਣ ਉਹਨਾਂ ਨੇ ਇਹ ਗੱਲ ਰੇਜ਼ ਕੀਤੀ। ਮਤਲਬ ਇਹ ਇਹ ਆਪਣੇ ਆਪ 'ਚ ਬਹੁਤ ਵੱਡੀ ਘਟਨਾ ਹੈਗੀ ਕਿ ਬੀਜੇਪੀ ਦਾ ਲੀਡਰ, ਬੀਜੇਪੀ ਦਾ ਅਫੀਸ਼ੀਅਲ ਜਿਹੜਾ ਸਪੋਕਸਪਰਸਨ ਹੈ, ਉਹ ਇਹ ਰੇਜ਼ ਕਰ ਰਿਹਾ ਕਿ ਇਹਨੂੰ ਰਿਹਾ ਕਰੋ, ਤੇ ਇਹਦਾ ਮਤਲਬ ਹੈ ਕੋਈ। ਅੱਛਾ, ਉਹਨੇ ਉਹਨੇ ਮੈਂਸ਼ਨ ਜਿਹੜਾ ਮੈਂਸ਼ਨ ਕੀਤਾ ਦੋ ਹਜ਼ਾਰ ਉੱਨੀ ਦਾ ਕਿ ਉਹ 'ਚ ਕੀ, ਤੇ ਉਹ ਦੋ ਹਜ਼ਾਰ ਉੱਨੀ ਦੇ ਤਾਂ ਫਿਰ ਰਾਜੋਆਣਾ ਦੇ ਵੀ ਵਿੱਚ ਕੇਸ ਸ਼ਾਮਲ ਸੀ,
ਹੂੰ ਹੂੰ
ਤੇ ਉਹਦੇ ਬਾਰੇ ਅਜੇ ਤੱਕ ਕੋਈ ਫੈਸਲਾ ਨਹੀਂ ਕੀਤਾ ਉਹਨਾਂ ਨੇ। ਉਹ ਉਹ ਸੈਂਟਰਲ ਗਵਰਨਮੈਂਟ ਨਹੀਂ ਕਰਨਾ,
ਹੂੰ
ਉਹ ਯੂਨੀਅਨ ਗਵਰਨਮੈਂਟ ਨਹੀਂ ਕਰਨਾ ਉਹਦੇ ਬਾਰੇ ਤਾਂ ਨਾ।
ਆਪਾਂ ਬੱਲੀ ਸਾਹਿਬ, ਆਪਾਂ ਇਹਦੇ ਨਾਲ ਇਸ ਚੀਜ਼ ਨੂੰ ਇਨਵੋਲਵ ਕਰ ਸਕਦੇ ਹਾਂ ਕਿ ਅਮਿਤ ਸ਼ਾਹ ਇਸ ਬਾਰੇ ਟਿੱਪਣੀ ਵੀ ਇੱਕ ਵਾਰੀ ਸੰਸਦ ਦੇ ਵਿੱਚ ਕਰ ਚੁੱਕੇ ਨੇ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਸੀਗਾ ਜੀ।
ਬਹੁਤ ਬਹੁਤ ਤਿੱਖੀ ਬਹੁਤ ਤਿੱਖੀ ਟਿੱਪਣੀ ਕਰ ਚੁੱਕੇ ਨੇ, ਤਿੱਖੀ ਟਿੱਪਣੀ ਕਰ ਚੁੱਕੇ ਨੇ ਕਿ ਮਰਡਰ ਤੇ ਤੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਤੇ ਵੀ ਉਸੇ ਤਰ੍ਹਾਂ ਦੇ ਦੋਸ਼ ਨੇ।
ਬਿਲਕੁਲ ਬਿਲਕੁਲ ਜੀ।
ਤੇ ਮੈਂ ਆਪਣੇ ਤੁਹਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਮੈਂ ਜਾਣਕਾਰੀ ਦੇ ਦਿਆਂ ਕਿ ਇਹ ਕਿਹੜੇ ਕੇਸ 'ਚ ਨੇ।
ਹੂੰ
ਉੱਨੀ ਸੌ ਤਰਾਨਵੇਂ ਦੇ ਵਿੱਚ ਦਿੱਲੀ ਰਾਇਸਨਾ ਰੋਡ ਤੇ ਮਨਿੰਦਰਜੀਤ ਸਿੰਘ ਬਿੱਟਾ ਦੇ ਕਾਫਲੇ ਤੇ ਬਲਾਸਟ, ਬੰਬ ਬਲਾਸਟ ਹੋਇਆ ਸੀ, ਧਮਾਕਾ ਹੋਇਆ ਸੀ। ਆਰਡੀਐਕਸ ਬਹੁਤ ਹੈਵੀ ਆਰਡੀਐਕਸ ਵਰਤਿਆ ਗਿਆ ਸੀ ਤੇ ਉਹਦੇ 'ਚ ਨੌ ਮੌਤਾਂ ਹੋਈਆਂ ਸੀ, ਮਤਲਬ ਨੌ ਡੈਥਸ ਹੋਈਆਂ ਸੀ ਤੇ ਇਕੱਤੀ ਜ਼ਖਮੀ ਹੋਏ ਸੀ, ਬਹੁਤ ਸੀਰੀਅਸਲੀ ਜ਼ਖਮੀ ਹੋਏ ਸੀ।
ਹੂੰ ਹੂੰ
ਮਨਿੰਦਰਜੀਤ ਸਿੰਘ ਬਿੱਟਾ ਵੀ ਵਿੱਚ ਸੀ ਉਹਦੇ, ਪਰ ਉਹ ਬਚ ਗਏ ਸੀ, ਉਹਨਾਂ ਦੇ ਜ਼ਖਮੀ ਜ਼ਖਮੀ ਹੋਏ ਸੀ ਉਹ ਉਹ ਕਾਫੀ ਉਹਦੀਆਂ ਉਹਦੀਆਂ ਇੰਪਲੀਕੇਸ਼ਨਸ ਅੱਜ ਤੱਕ ਵੀ ਹੈਗੀਆਂ ਨੇ।
ਹੂੰ ਹੂੰ ਜੀ।
ਸੋ ਇਹ ਸੋ ਕਤਲ ਦੇ ਮੁਕੱਦਮਾ ਇਹਨਾਂ ਤੇ ਸੀ, ਪਰ ਉਹ ਸੁਪਰੀਮ ਕੋਰਟ ਨੇ ਇਸ ਕਰਕੇ ਇਹਨਾਂ ਨੂੰ ਕਿ ਕੇਂਦਰ ਸਰਕਾਰ ਨੇ ਫੈਸਲਾ ਨਹੀਂ ਕੀਤਾ, ਪਰ ਮਰਸੀ ਪਟੀਸ਼ਨ ਦੇ ਅੱਠ ਸਾਲ, ਤੇ ਇਸ ਕਰਕੇ ਉਹਨਾਂ ਦੀ ਡੈਥ ਨੂੰ ਕਨਵਰਟ ਕਰਤਾ ਸੀ।
ਹੂੰ
ਤੇ ਉਹ ਤਾਂ ਉਹ ਇੰਨੇ ਸਾਲਾਂ ਤੋਂ ਰਾਜੋਆਣਾ, ਉਹਨਾਂ ਦੀ ਪੋਜੀਸ਼ਨ ਵੀ ਇਹੀ ਹੈ ਵੀ ਇੰਨੇ ਸਾਲ ਫੈਸਲਾ ਨਹੀਂ ਕੀਤਾ।
ਹੂੰ ਹੂੰ
ਉਸ ਮਾਮਲੇ 'ਚ ਸੁਪਰੀਮ ਕੋਰਟ ਵੀ ਨੇ ਵੀ ਕੋਈ ਅਜੇ ਤੱਕ ਨਹੀਂ ਕੀਤਾ, ਹਰ ਵਾਰੀ ਲਟਕੀ ਜਾਂਦਾ ਹੈ।
ਹੂੰ ਹੂੰ
ਤੇ ਇਹਨਾਂ ਨੇ ਵੀ ਜਦੋਂ ਬੀਜੇਪੀ ਨੇ ਜਦੋਂ ਜਿਹੜਾ ਪੰਜ ਛੇ ਪੁਆਇੰਟ ਕੀਤੇ ਸੀ ਉਦੋਂ ਉਹਦੇ ਰਿਹਾਈਆਂ ਵਾਸਤੇ, ਉਹਦੇ 'ਚ ਰਾਜੋਆਣਾ ਦਾ ਕੇਸ ਵੀ ਸੀ, ਸਿਰਫ ਇੱਕੋ ਸੀ।
ਹੂੰ ਹੂੰ
ਉਹ 'ਚ ਲਿਖਿਆ ਸੀ ਕਿ ਜਿਹੜਾ ਜਿਹੜੀ ਡੈਥ, ਜਿਹੜੀ ਮੌਤ ਦੀ ਸਜ਼ਾ ਹੋਈ ਉਹਨੂੰ ਕਨਵਰਟ ਕਰਨਾ ਡੈਥ 'ਚ ਵੀ, ਇਹ ਵੀ ਹੋਏਗਾ, ਇਹ ਵੀ ਪ੍ਰੋਮਿਸ ਕੀਤਾ ਸੀ।
ਹੂੰ ਹੂੰ
ਤੇ ਉਹ ਇਹ ਫਿਰ ਇਹ ਜ਼ਿੰਮੇਵਾਰੀ ਤਾਂ ਇਹਨਾਂ ਦੀ ਆਪਣੀ ਹੈ ਵੀ ਹੁਣ ਦਿੱਲੀ ਵਾਲੀ ਸਰਕਾਰ ਵੀ ਉਹਨਾਂ ਦੀ ਹੈ, ਸੈਂਟਰ 'ਚ ਵੀ ਉਹਨਾਂ ਦੀ ਹੈ, ਉੱਥੇ ਕਿਉਂ ਲਟਕਾਈ ਜਾਂਦੇ ਨੇ ਉਹ, ਕੀ ਗੱਲ ਹੈ, ਉਹ ਕਿਉਂ ਨਹੀਂ ਹੁੰਦਾ ਉਸ ਬਾਰੇ ਫੈਸਲਾ?
ਹੂੰ ਹੂੰ
ਉਹ ਇੱਕ ਕਾਫੀ ਵੱਡਾ ਅੜਿੱਕਾ ਇੱਕ ਐਂ ਕਹਿ ਲਓ ਕਿ ਹੈਗਾ ਜਾਂ ਮਸਲਾ ਹੈਗਾ ਜਿਹੜਾ ਅਕਾਲੀ ਬੀਜੇਪੀ ਅਲਾਇੰਸ 'ਚ ਪਹਿਲਾਂ ਵੀ ਸੀਗਾ, ਅੱਜ ਵੀ ਹੈਗਾ, ਕਿਉਂਕਿ ਸਾਰੇ sgpc, ਸ਼੍ਰੋਮਣੀ ਕਮੇਟੀ, ਸਾਰਾ ਅਕਾਲੀ ਦਲ, ਸਾਰੇ ਅਕਾਲੀ ਦਲ ਹੀ, ਇਕੱਲਾ ਇਹ ਨਹੀਂ ਕੱਲ, ਸਾਰੇ ਅਕਾਲੀ ਦਲ ਜਿੰਨੇ ਧੜੇ ਨੇ ਉਹ ਸਾਰੇ ਹੀ ਉਹਦੀ ਡਿਮਾਂਡ ਕਰ ਰਹੇ ਨੇ ਵੀ ਰਿਲੀਜ਼ ਕਰੋ।
ਹੂੰ ਹੂੰ
ਅੱਜ ਮਿਲ ਕੇ ਆਏ ਨੇ ਐਡਵੋਕੇਟ ਧਾਮੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਉਹ ਹੋਣਾ ਚਾਹੀਦਾ। ਹੁਣ ਹੁਣ ਸੁਪਰੀਮ ਕੋਰਟ ਨੇ ਮੇਰੇ ਖਿਆਲ ਲਾਸਟ ਹੀ ਇੱਕ ਤਰ੍ਹਾਂ ਦੀ ਦਿੱਤੀ ਹੋਈ ਹੈ ਡੇਟ ਵੀ ਤੁਸੀਂ ਕਰੋ, ਨਹੀਂ ਫਿਰ ਅਸੀਂ ਕਰਾਂਗੇ ਕੋਈ ਫੈਸਲਾ, ਇਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ।
ਹੂੰ
ਤੇ Supreme Court has every right, ਜੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਕਰ ਸਕਦੇ, ਇਹਦੇ 'ਚ ਵੀ ਕਰ ਸਕਦੇ ਨੇ ਕਿ ਉਹਨੂੰ ਡੈਥ ਨੂੰ, ਕਿ ਇੰਨੇ ਸਾਲ ਹੋ ਗਏ, ਹੁਣ ਉਹ ਬੰਦਾ ਲਟਕ ਰਿਹਾ ਨਾ, ਮਤਲਬ ਉਹ ਵਿੱਚ ਵਿਚਾਲੇ ਤਲਵਾਰ ਲਟਕ ਰਹੀ ਹੈ ਪਰ ਕੁਝ ਹੋ ਹੀ ਨਹੀਂ ਰਿਹਾ।
ਹੂੰ
ਸੋ ਤਰਾਨਵੇਂ 'ਚ ਇਹ ਹੋਇਆ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਚੁਰਾਨਵੇਂ ਦੇ ਵਿੱਚ ਉਹ ਇੱਥੋਂ ਵਾਂਟਡ ਸੀਗੇ ਤੇ ਜਰਮਨੀ ਚਲੇ ਗਏ ਸੀ ਦਵਿੰਦਰਪਾਲ ਭੁੱਲਰ, ਤੇ ਉੱਥੇ ਅਰੈਸਟ ਹੋ ਗਈ ਤੇ ਉੱਥੇ ਫਿਰ ਜਿਹੜੀ ਐਕਸਟ੍ਰੈਡੀਸ਼ਨ ਹੋਈ ਸੀ, ਐਕਸਟ੍ਰੈਡਾਈਟ ਕੀਤਾ ਗਿਆ ਸੀ ਉਹਨੂੰ ਜਰਮਨ ਚੋਂ ਉੱਨੀ ਸੌ ਪਚਾਨਵੇਂ ਚ, ਤੇ ਉੱਨੀ ਸੌ ਪਚਾਨਵੇਂ ਚ ਐਕਸਟ੍ਰੈਡਾਈਟ ਕਰਕੇ ਫਿਰ ਇੰਡੀਆ ਲਿਆਂਦਾ ਤੇ ਉਹਨਾਂ ਤੇ ਮੁਕੱਦਮਾ ਚੱਲਿਆ ਤੇ ਉਹਨੂੰ ਉਮਰ ਫਾਂਸੀ ਸਜ਼ਾ ਹੋ ਗਈ ਸੀ, ਫਿਰ ਉਹ ਕਨਵਰਟ ਹੋ ਗਈ ਤੇ ਉਹਦਾ ਹੁਣ ਉਹ ਉਹ ਲਗਭਗ ਉਹਨਾਂ ਨੂੰ ਹੋ ਗਏ ਅਠਾਈ ਸਾਲ,
ਹੂੰ ਓਕੇ। ਜੀ ਜੀ ਹੂੰ ਓਕੇ। ਹੂੰ ਹੂੰ
ਅਠਾਈ ਸਾਲ ਹੋ ਗਏ। ਇਸ ਵੇਲੇ ਉਹਨਾਂ ਦੀ ਉਮਰ ਜਿਹੜੀ ਹੈ ਉਹ ਉਨਾਹਠ ਸੱਠ ਉਨਾਹਠ ਉਨਾਹਠ ਪਲੱਸ ਹੈਗੀ, ਉਨਾਹਠ ਸਾਲ ਦੇ ਕਰੀਬ ਹੈ ਉਹਨਾਂ ਦੀ ਉਮਰ, ਪਰ ਉਹ ਮਾਨਸਿਕ ਤੌਰ ਤੇ ਉਹਨਾਂ ਦੀ ਜਿਹੜੀ ਹਾਲਤ ਠੀਕ ਨਹੀਂ ਹੈਗੀ ਉਹ ਤਾਂ ਹੈਗੀ। ਸੋ ਇਹ ਜਿਹੜਾ ਮੁੱਦਾ ਜਿਹੜਾ ਹੈਗਾ ਨਾ, ਫਿਰ ਇਸ ਗੱਲ ਨੇ ਦਵਿੰਦਰਪਾਲ ਭੁੱਲਰ ਦੇ ਬਾਰੇ ਸਟੈਂਡ ਨੇ ਬੀਜੇਪੀ ਦੇ ਨੇ, ਇਹਨਾਂ ਨੂੰ ਰਾਜੋਆਣਾ ਦਾ ਜਿਹੜਾ ਪ੍ਰੈਸ਼ਰ ਇਹਨਾਂ ਤੇ ਵੱਧ ਜਾਣਾ ਕੁਦਰਤੀ ਤੌਰ ਤੇ, ਕਿ ਜੇ ਤੁਸੀਂ ਉਹਨੂੰ ਕਹਿ ਰਹੇ ਹੋ ਕਿ ਇੱਥੇ ਕਿਉਂ ਨਹੀਂ ਤੁਸੀਂ ਫੈਸਲਾ ਕਰ ਰਹੇ, ਤੁਹਾਡੀ ਪਾਰਟੀ ਕਿਉਂ ਨਹੀਂ ਕਰ ਰਹੀ।
ਹੂੰ ਜੀ
ਸੋ ਇਹ ਹੋ ਸਕਦਾ ਹੈ, ਇਹ ਇਹਦਾ ਇਹ ਵੀ ਮੀਨਿੰਗ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਜਾਂ ਪੰਜਾਬ ਦੇ ਵਿੱਚ ਜਾਂ ਸਿੱਖ ਜਿਹੜੀ ਪਾਪੂਲੇਸ਼ਨ ਹੈ, ਸਿੱਖ ਜਗਤ ਹੈ, ਉਹਦੇ ਵਿੱਚ ਆਪਣੀ ਜਿਹੜੀ ਬੀਜੇਪੀ ਉਹਨਾਂ ਨੂੰ ਵਿਨ ਓਵਰ ਕਰਨਾ ਚਾਹੁੰਦੀ ਹੈ, ਉਹਨਾਂ ਨਾਲ ਅੱਛੇ ਰਿਲੇਸ਼ਨ ਪਹਿਲਾਂ ਵੀ ਉਹਨੇ ਕਾਫੀ ਕਦਮ ਚੁੱਕੇ ਨੇ, ਤੇ ਉਹਦੇ 'ਚ ਇਹ ਨਵੀਂ ਸ਼ੁਰੂਆਤ ਕਰ ਰਹੇ ਹੁਣ।
ਹੂੰ ਹੂੰ
ਕਿ ਹੁਣ ਤੱਕ ਦਾ ਸਟੈਂਡ ਜਿਹੜਾ ਤੁਸੀਂ ਅਮਿਤ ਸ਼ਾਹ ਦਾ ਸਟੈਂਡ ਹੁਣ ਤੱਕ ਤਾਂ ਉਹੀ ਸੀਗਾ ਨਾ ਵੀ ਅਸੀਂ ਇਹਨਾਂ ਨੂੰ ਕਿਉਂ, ਇਹਦਾ ਜਿਹੜੇ ਕਾਤਲ ਨੇ ਤੇ ਇਹ ਨੇ ਬਾਅਦ ਅਸੀਂ ਕਿਉਂ ਸਮਝੌਤਾ ਕਰੀਏ ਉਹਨਾਂ ਨਾਲ ਜਾਂ ਕਿਉਂ ਛੱਡੀਏ ਉਹਨਾਂ ਨੂੰ।
ਹੂੰ ਹੂੰ
ਤੇ ਹੁਣ ਜੇ ਮੋੜਾ ਕੱਟਿਆ
ਹੂੰ
ਇਸ ਮਾਮਲੇ 'ਚ ਤਾਂ ਫਿਰ ਇਹਦਾ ਮਤਲਬ ਕੋਈ ਅੱਗੇ ਵੀ ਕਦਮ ਹੋਣਗੇ ਸ਼ਾਇਦ।
ਹੂੰ
ਰਾਜੋਆਣਾ ਦੀ ਸ਼ਾਇਦ ਰਾਜੋਆਣਾ ਬਾਰੇ ਵੀ ਕੋਈ ਅਗਲੇ ਦਿਨਾਂ 'ਚ ਫੈਸਲਾ ਕਰਨਾ ਹੋਵੇ ਉਹਨਾਂ ਨੇ, ਕਿਉਂਕਿ ਇੰਡੀਕੇਸ਼ਨ ਇਸ ਤਰ੍ਹਾਂ ਦੀ ਮਿਲ ਰਹੀ ਜੀ।
ਹੂੰ ਹੂੰ ਅੱਛਾ ਬਲੀ ਸਾਹਿਬ, ਇਸ ਮੈਟਰ ਬਾਰੇ ਮੈਂ ਇੱਕ ਸਵਾਲ ਹੋਰ ਕਰਨਾ ਚਾਹੁੰਦਾ, ਫਿਰ ਅੱਗੇ ਵਧਦੇ ਹਾਂ। ਦਰਅਸਲ ਸਵਾਲ ਇਹ ਸੀ ਕਿਉਂਕਿ ਬਲਵੰਤ ਸਿੰਘ ਰਾਜੋਆਣਾ ਅਕਾਲੀ ਦਲ ਆਲਰੇਡੀ ਉਹਨਾਂ ਨੂੰ ਇੱਕ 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 ਪੱਧਰ ਦੇ ਉੱਤੇ ਕਹਿ ਲਈਏ ਓਨ ਕਰਦਾ ਜਾਂ ਕਹਿ ਦਈਏ ਕਿ ਉਹਨਾਂ ਦੇ ਪੱਖ 'ਚ ਬੋਲਦਾ ਆ, ਦੂਸਰੇ ਪਾਸੇ ਦਵਿੰਦਰਪਾਲ ਭੁੱਲਰ ਹੈਗੇ ਨੇ, ਉਹਨਾਂ ਦੇ ਹੱਕ ਦੇ ਵਿੱਚ ਵੀ ਬੋਲਦੇ ਨੇ। ਪਰ ਗੱਲ ਇਹ ਹੈ ਕਿ ਕੀ ਬੀਜੇਪੀ ਜਾਂ ਅਕਾਲੀ ਦਲ ਰਲ ਕੇ ਜਗਤਾਰ ਸਿੰਘ ਹਵਾਰਾ ਬਾਰੇ ਵੀ ਬੋਲਣਗੇ, ਜਗਤਾਰ ਸਿੰਘ ਤਾਰਾ ਬਾਰੇ ਵੀ ਬੋਲਣਗੇ, ਬਾਕੀਆਂ ਬਾਰੇ ਵੀ ਬੋਲਣਗੇ ਜੀ?
ਨਹੀਂ, ਜਗਤਾਰ ਸਿੰਘ ਹਵਾਰਾ ਦੀ ਤਾਂ ਉਮਰ ਕੈਦ ਹੋਈ ਹੋਈ ਹੈ ਨਾ, ਉਹਦਾ ਤਾਂ ਫਾਂਸੀ ਦਾ ਉਮਰ ਕੈਦ ਹੈ, ਜੇ ਪੂਰੀ ਨਹੀਂ ਹੋਈ ਉਹਨਾਂ ਦੀ, ਜਾਂ ਮਤਲਬ ਉਹਨਾਂ ਦੀ ਉਮਰ ਕੈਦ ਹੋਈ ਹੈ।
ਹੂੰ ਬਿਲਕੁਲ।
ਤੇ ਉਹਨਾਂ ਦਾ ਜਗਤਾਰ ਸਿੰਘ ਦਾ ਹਵਾਰਾ ਬਾਰੇ ਕੀ ਸੀ ਮਸਲਾ ਕਿ ਉਹਨਾਂ ਦੇ ਕੇਸ ਹੋਰ ਕਾਫੀ ਕੇਸ ਸੀਗੇ ਹੋਰ, ਜਿਹਦੇ ਕਰਕੇ ਉਹਨਾਂ ਦੀ ਪੈਰੋਲ ਵੀ ਨਹੀਂ ਸੀ ਹੋ ਸਕਦੀ।
ਹੂੰ ਹੂੰ ਜੀ।
ਜਦੋਂ ਕੋਈ ਜਿਹੜਾ ਅੰਡਰ ਟ੍ਰਾਇਲ ਹੁੰਦਾ ਨਾ, ਉਹਦੀ ਪੈਰੋਲ ਨਹੀਂ ਮਿਲਦੀ।
ਹੂੰ
ਹੁਣ ਮੇਰੇ ਖਿਆਲ ਸ਼ਾਇਦ ਇੱਕ ਅੱਧਾ ਹੀ ਕੇਸ ਰਹਿ ਗਿਆ ਕੋਈ, ਸਾਰਾ ਜੋ ਬਰੀ ਹੋ ਗਏ ਨੇ ਹੌਲੀ ਹੌਲੀ ਉਹ।
ਜੀ।
ਜਿਸ ਦਿਨ ਜਦੋਂ ਉਹ ਲਾਸਟ ਕੇਸ ਚੋਂ ਬਰੀ ਹੋ ਗਏ ਤਾਂ ਉਹਦਾ ਪੈਰੋਲ ਦੇ ਹੱਕਦਾਰ ਹੋ ਜਾਣਗੇ ਉਹ।
ਹੂੰ ਹੂੰ
ਫਿਰ ਇਹ ਕੁਐਸਚਨ ਉੱਠਿਆ ਕਿ ਪੈਰੋਲ ਦੇ ਉਹ ਉਹ ਲੀਗਲ ਇਸ਼ੂ, ਟੈਕਨੀਕਲ ਇਸ਼ੂ ਦਿੰਦੇ ਨੇ ਉਹਦੇ ਮਾਮਲੇ 'ਚ, ਤੇ ਉਹਨਾਂ ਦਾ ਉਮਰ ਕੈਦ ਹੀ ਆ ਉਹਦੀ।
ਓਕੇ, ਠੀਕ ਹੈ।
ਸੋ ਉਹਨਾਂ ਦੀ ਜਿਸ ਦਿਨ ਮੇਰੇ ਖਿਆਲ ਇੱਕ ਦੋ ਕੇਸ ਹੀ ਰਹਿ ਗਏ ਨੇ ਸ਼ਾਇਦ, ਇੱਕ ਦੋ ਪਿੱਛੇ ਮਤਲਬ ਹਰ ਹਫ਼ਤੇ ਦਸ ਦਿਨਾਂ ਬਾਅਦ ਇੱਕ ਹੁੰਦਾ ਵੀ ਫਲਾਣੇ ਚੋਂ ਬਰੀ ਹੋ ਗਏ, ਫਲਾਣੇ ਚੋਂ।
ਹੂੰ
ਮੈਂ ਕਿਹਾ ਸੋਲਾਂ ਕੇਸ ਸੀਗੇ ਉਹਨਾਂ ਦੇ ਖਿਲਾਫ, ਤੇ ਉਹ ਉਹਨਾਂ 'ਚ ਇੱਕ ਅੱਧਾ ਰਹਿ ਗਿਆ ਸ਼ਾਇਦ। ਤੇ ਉਹ
ਜਲੰਧਰ ਬੇਸਡ ਕੇਸ ਹੈਗਾ ਇੱਕ ਅਜੇ ਵੀ। ਜੀ।
ਹਾਂ ਹੈਗਾ, ਤੇ ਉਹ ਜਿਸ ਜੇ ਉਸ ਦਿਨ ਉਹ ਖਤਮ ਹੋ ਗਿਆ ਤਾਂ ਫਿਰ ਉਹਨਾਂ ਦੀ ਜਿਹੜੀ ਹੈ ਉਹ ਪੈਰੋਲ ਦੇ ਹੋ ਜਾਣਗੇ।
ਜੀ ਜੀ।
ਫਿਰ ਜਿਵੇਂ ਲਖਵਿੰਦਰ ਸਿੰਘ ਨੂੰ ਮਿਲੀ ਹੈ ਜਾਂ ਇੱਥੇ ਜਿਹੜੇ ਦੂਸਰੇ ਹੈਗੇ ਨੇ ਇਹਦੇ ਚ ਜਿਹੜੇ ਬੇਅੰਤ ਸਿੰਘ ਕਤਲ ਕੇ ਕਤਲਕਾਂਡ ਜਿਹੜੇ ਦੂਸਰੇ ਸੀਗੇ, ਉਹ ਜਿਨ੍ਹਾਂ ਦੀ ਉਮਰ ਕੈਦ ਪੂਰੀ ਹੋ ਗਈ ਜਾਂ ਉਹਨਾਂ ਦੇ ਨੇੜੇ ਹੈਗੇ ਨੇ, ਉਹਨਾਂ ਨੂੰ ਪੈਰੋਲ ਮਿਲ ਗਈ ਆ, ਹੁਣ ਬਾਹਰ ਆ ਗਏ ਨੇ ਉਹ, ਉਸੇ ਤਰ੍ਹਾਂ ਉਹਨਾਂ ਨੂੰ ਵੀ ਮਿਲ ਸਕਦੀ ਹੈ।
ਹੂੰ ਜੀ।
ਉਹ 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 ਸਲਾਈਟਲੀ ਵੱਖਰਾ ਕੇਸ ਹੈ ਉਹਨਾਂ ਇਹ ਰਾਜੋਆਣਾ ਨਾਲੋਂ।
ਠੀਕ ਹੈ। ਠੀਕ।
ਰਾਜੋਆਣਾ ਤਾਂ ਕਨਵਰਟ ਨਹੀਂ ਨਾ ਹੋਈ। ਉਹਨਾਂ ਦਾ ਵੱਡਾ ਮਸਲਾ ਇਹ ਕਿ ਪਹਿਲਾਂ ਫਾਂਸੀ ਤੋਂ ਉਹਦੇ ਚ ਕਨਵਰਟ ਹੋਣੀ, ਉਹ ਸਟੇ ਹੋਈ ਹੋਈ ਹੈ, ਕਨਵਰਟ ਨਹੀਂ ਹੋਈ ਉਹਦੇ ਚ।
ਬਿਲਕੁਲ ਬਿਲਕੁਲ।
ਜੀ।
ਅੱਛਾ, ਮੈਂ ਅੱਜ ਦੀ ਮੁਲਾਕਾਤ ਬਾਰੇ ਵੀ ਗੱਲ ਕਰਨੀ ਚਾਹੁੰਦਾ ਹਾਂ ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁਲਾਕਾਤ ਕਰਕੇ ਆਉਂਦੇ ਨੇ, ਇੱਕ ਦਿਨ ਪਹਿਲਾਂ ਮੁਲਾਕਾਤ ਕਰਨ ਦਾ ਸਬੱਬ ਕੀ ਬਣਦਾ ਹੈ ਜਾਂ ਕੀ ਗੱਲਬਾਤ ਹੋਈ ਹੋਵੇਗੀ, ਇਹ ਕਿਉਰਿਓਸਿਟੀ ਹਰ ਇੱਕ ਦੇ ਮਨ 'ਚ ਹੋਵੇਗੀ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਹੂੰ ਪਤਾ ਨਹੀਂ ਉਹਦੇ ਚ ਦੇਖੋ, ਉਹਦੇ ਚ ਨਾ ਇਹ ਇਹ ਗੱਲ ਹਰ ਵਾਰੀ ਆਉਂਦੀ ਹੈ ਕਿ ਰਾਜੋਆਣਾ ਨੇ ਆਪ ਤਾਂ ਮਰਸੀ ਅਪੀਲ ਕੀਤੀ ਨਹੀਂ।
ਹੂੰ
ਇਹ ਟੈਕਨੀਕਲ ਇਸ਼ੂ ਜਾਂ ਲੀਗਲ ਇਸ਼ੂ ਉਠਾਇਆ ਜਾਂਦਾ ਕਿ ਮਰਸੀ ਅਪੀਲ sgpc ਨੇ ਜਾਂ ਹੋਰਨਾਂ ਨੇ ਕੀਤੀ ਹੈ।
ਹੂੰ
ਸੋ ਜੇ ਆਪਦੀ ਮਰਸੀ ਅਪੀਲ ਹੋਏ ਤਾਂ ਉਹ ਉਹ ਇਸ ਗੱਲ ਨੂੰ ਸ਼ਾਇਦ ਆਧਾਰ ਬਣਾ ਰਹੇ ਨੇ, ਜੇ ਆਪਦੀ ਮਰਸੀ ਅਪੀਲ ਹੈ ਨਹੀਂ, ਉਹ ਕਹਿੰਦੇ ਮੈਂ ਕਰਨੀ ਨਹੀਂ। ਹੂੰ ਸੋ ਹੁਣ ਉਹਨਾਂ ਨੇ ਕੀ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਅੰਦਰ, ਕੀ ਕੀਤਾ ਕਿ ਉਹਦੇ ਚ ਕੀ ਸਟੈਂਡ ਲੈਣਾ, ਜੇ ਕੱਲ ਨੂੰ ਉੱਥੇ ਹੁੰਦੀ ਹੈ ਜਦੋਂ ਹੀਅਰਿੰਗ ਹੋਏਗੀ ਤਾਂ ਸਟੈਂਡ ਕੀ ਲੈਣਾ ਉੱਥੇ।
ਹੂੰ ਹੂੰ
ਹੋ ਸਕਦਾ ਇਸ ਗੱਲ ਤੇ ਕੋਈ ਕੀਤੀ ਹੋਵੇ ਡਿਸਕਸ, ਵਿਚਾਰ ਕੀਤਾ ਹੋਵੇ, ਕੋਈ ਨਵਾਂ ਸਟ੍ਰੈਟਜੀ ਜਾਂ ਨਵੀਂ ਰਣਨੀਤੀ ਤਿਆਰ ਕਰਨੀ ਹੈ ਜਾਂ ਪਹਿਲਾਂ ਵਾਲਾ ਹੀ ਸਟੈਂਡ।
ਹੂੰ ਜੀ।
ਪਹਿਲਾਂ ਵਾਲਾ ਤਾਂ ਇਹ ਹੈ ਵੀ ਉਹ ਕਹਿੰਦੇ ਅਸੀਂ ਕਰਨੀ ਨਹੀਂ, ਵੀ ਤੁਸੀਂ ਜਿਹੜੀ sgpc ਨੇ ਕੀਤੀ ਹੈ ਜਾਂ ਹੋਰਾਂ ਨੇ ਕੀਤੀ, ਉਹਦੇ ਤੇ ਹੀ ਫੈਸਲਾ ਦੇ ਦਿਓ।
ਹੂੰ।
ਸੈਂਟਰ ਨੂੰ ਇਹ ਕਹਿ ਰਹੇ ਆ।
ਹੂੰ।
ਸੈਂਟਰ ਕਹਿੰਦਾ ਕਿ ਉਹ ਆਪਦੀ ਮਰਸੀ ਪਟੀਸ਼ਨ ਹੈ ਨਹੀਂ, ਮਤਲਬ ਇਸ ਤਰ੍ਹਾਂ ਦੀ ਗੱਲ ਆਉਂਦੀ ਰਹੀ ਹੈ ਪਿੱਛੇ ਜੇ।
ਹੂੰ।
ਤੇ ਹੁਣ ਹੋ ਸਕਦਾ ਕੋਈ ਉਹਦੇ 'ਚ ਨਵਾਂ ਪੁਆਇੰਟ, ਨਵਾਂ ਨੁਕਤਾ ਕੋਈ ਉਹਨਾਂ ਨੇ ਸੋਚਿਆ ਹੋਵੇ, ਕੱਲ ਸੁਪਰੀਮ ਕੋਰਟ ਜਦੋਂ ਹੀਅਰਿੰਗ ਹੋਈ ਜੋ ਰੱਖਣਾ ਹੈ।
ਓਕੇ।
ਇਹ ਹੁਣ ਤਾਂ ਗੱਲ ਕਰਕੇ ਪਤਾ ਲੱਗੇਗਾ ਜੀ, ਕੁਝ ਕਹਿ ਨਹੀਂ ਜਾ ਸਕਦਾ ਇਹਦੇ ਬਾਰੇ।
ਜੀ ਜੀ। ਬਾਈ ਸਾਹਿਬ, ਮੈਂ ਹੁਣ ਅੰਤ ਵੱਲ ਵਧਣਾ ਚਾਹੁੰਦਾ, ਦੁਬਾਰਾ ਮੈਂ ਰਵਨੀਤ ਬਿੱਟੂ ਦਾ ਜ਼ਿਕਰ ਕਰਨਾ ਚਾਹੁੰਦਾ। ਮੇਰੇ ਵੱਲੋਂ ਇੱਕ ਟਿੱਪਣੀ ਹੈ, ਫਿਰ ਤੁਸੀਂ ਉਹਦੇ ਬਾਰੇ ਆਪਣਾ ਵਿਸ਼ਲੇਸ਼ਣ ਜ਼ਰੂਰ ਦੱਸਿਓ। ਰਵਨੀਤ ਬਿੱਟੂ ਦੀਆਂ ਜੋ ਗੱਲਾਂ ਸੀਗੀਆਂ, ਜੋ ਆਪਾਂ ਪਹਿਲਾਂ ਅਜੇ ਹੁਣੇ ਵਿਚਾਰ ਕੇ ਹਟੇ ਆ, ਉਹਦੇ ਵਿੱਚ ਰਵਨੀਤ ਬਿੱਟੂ ਦੇ ਜੋ ਬਿਆਨ ਸੀ, ਮੈਨੂੰ ਹੈਰਾਨੀ ਉਸ ਵੇਲੇ ਹੋਈ ਜਦੋਂ ਮੈਂ ਰਵਨੀਤ ਬਿੱਟੂ ਦੀ ਇਹ ਪੂਰੀ ਕਾਨਫਰੰਸ ਸੁਣਦਾ ਸੀ ਤੇ ਉਹਦੇ ਵਿੱਚ ਉਹਨਾਂ ਦੇ ਬਿਆਨ ਆਏ ਸੀ। ਮੈਨੂੰ ਖਿਆਲ ਆਇਆ ਉਹ ਸਮਾਂ ਜਦੋਂ ਰਵਨੀਤ ਬਿੱਟੂ ਦੇ ਸਾਹਮਣੇ ਬੀਜੇਪੀ ਦੇ ਲੀਡਰ ਬੈਠੇ ਸੀ ਤੇ ਕਹਿੰਦੇ ਕਿ ਮੈਂ ਤਾਂ ਇਹਨਾਂ ਦੇ ਜੁੱਤੀ ਵੀ ਨਹੀਂ ਮਾਰਦਾ, ਤੁਸੀਂ ਨਾਲ ਬੈਠਣ ਦੀ ਗੱਲ ਕਰਦੇ ਹੋ, ਤੇ ਹਫ਼ਤੇ ਕੁ ਬਾਅਦ ਹੀ ਮੈਨੂੰ ਲੱਗਦਾ ਪਾਰਟੀ ਦੇ ਵਿੱਚ ਜੁਆਇਨ ਕਰ ਗਏ ਸੀ।
ਹੂੰ
ਉਹੀ ਰਵਨੀਤ ਬਿੱਟੂ ਹੁਣ ਕਹਿ ਰਹੇ ਆ ਕਿ ਅਸੀਂ ਨਾਲ ਨਹੀਂ ਖੜਦੇ ਜਾਂ ਅਸੀਂ ਗੱਠਜੋੜ ਨਹੀਂ ਕਰਦੇ। ਮਤਲਬ ਸਿਆਸਤ ਇੰਨੀ ਫਲੈਟ ਹੋ ਚੁੱਕੀ ਹੈ ਕਿ ਕੁਝ ਨਹੀਂ ਪਤਾ ਕਦੋਂ ਕੀ ਕੁਝ ਹੋ ਜਾਣਾ।
ਉਹ ਤਾਂ ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਨਾ ਕੋਈ ਵਿਚਾਰਧਾਰਾ, ਨਾ ਕੋਈ ਉਸ ਤਰ੍ਹਾਂ ਦੇ ਕਿਰਦਾਰ ਜਿਹੜੇ ਪਹਿਲਾਂ ਹੁੰਦੇ ਸੀਗੇ ਉਹ ਹੈ, ਤੇ ਸਭ ਕੁਝ ਖੁੱਲ੍ਹਾ ਹੈ, ਹੱਦ ਬੰਨੇ ਖੁੱਲ੍ਹੇ ਹੈ।
ਹੂੰ। ਹੂੰ।
ਉਹ ਮੇਰੇ ਸਾਡੇ ਇੱਕ ਜਿਹੜੇ ਬਹੁਤ ਚਿੰਤਕ ਨੇ ਡਾਕਟਰ ਪ੍ਰਮੋਦ ਕੁਮਾਰ, ਕਹਿੰਦੇ ਹੁੰਦੇ ਨੇ ਕਿ ਰਾਜਨੀਤੀ ਜਿਹੜੀ ਹੈ ਨਾ ਹੁਣ ਉਹ ਪੁਰਾਣੀਆਂ ਪਿੰਡਾਂ 'ਚ ਧਰਮਸ਼ਾਲਾ ਹੁੰਦੀਆਂ ਸੀ, ਉਹ ਬਣ ਗਈ ਹੈ।
ਹੂੰ।
ਉਹ ਧਰਮਸ਼ਾਲਾ ਹੁੰਦੀ ਸੀ ਪਿੰਡਾਂ 'ਚ, ਉਹਨਾਂ 'ਚ ਦਰਵਾਜ਼ੇ ਨਹੀਂ ਸੀ ਹੁੰਦੇ, ਬਰਾਂਡੇ ਹੀ ਹੁੰਦੇ ਸੀ, ਦਰਵਾਜ਼ੇ ਨਹੀਂ ਸੀ, ਵੀ ਇੱਧਰੋਂ ਵੜ ਜਾਓ ਉੱਧਰ ਨਿਕਲ ਜਾਓ, ਇੱਧਰੋਂ ਵੜ ਜਾਓ ਉੱਧਰ ਨਿਕਲ ਜਾਓ।
ਹੂੰ। ਹੂੰ।
ਉਹ ਕਹਿੰਦੇ ਉਹ ਪੁਰਾਣੀਆਂ ਜਿਹੜੀਆਂ ਧਰਮਸ਼ਾਲਾ ਬਣ ਗਈਆਂ ਨੇ ਪਾਰਟੀਆਂ, ਜਿੱਧਰ ਮਰਜ਼ੀ ਵੜ ਜਾਓ, ਜਿੱਧਰ ਮਰਜ਼ੀ ਨਿਕਲ ਜਾਓ, ਕੋਈ ਉਸ ਤਰ੍ਹਾਂ ਦਾ ਹੈ ਨਹੀਂ, ਬੰਦਿਸ਼ ਕੋਈ ਨਹੀਂ ਹੈਗੀ।
ਹੂੰ। ਹੂੰ। ਹੂੰ।
ਸੋ ਇਸ ਕਰਕੇ ਇਹ ਤੇ ਅੱਜ ਅੱਜ ਤੁਹਾਨੂੰ ਅੱਜ ਨਵਨੀਤ ਬਿੱਟੂ ਦੀ ਗੱਲ ਸੁਣਾ ਦਿੰਦਾ ਜਿਹੜੀ ਅੱਜ ਤਾਜ਼ਾ ਹੁਣੇ ਮੈਂ ਸੁਣ ਕੇ ਹਟਿਆ।
ਅੱਛਾ। ਹੂੰ।
ਉਹ ਲੁਧਿਆਣੇ ਆਏ ਹੋਏ ਸੀਗੇ ਆਪਣੇ ਜਿਹੜੇ ਖੇਤੀ ਮਿਨਿਸਟਰ ਸ਼ਿਵਰਾਜ ਚੌਹਾਨ, ਤੇ ਉਹਦਾ ਫੰਕਸ਼ਨ ਸੀ ਉੱਥੇ। ਰਵਨੀਤ ਬਿੱਟੂ ਨੇ ਇੰਨੀ ਸਿਫਤਾਂ ਕੀਤੀਆਂ ਆਪਣੇ ਖੁੱਡੀਆਂ ਦੀਆਂ, ਆਪਣੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਤੇ ਜਿਹੜੇ ਅਫਸਰ ਸੀ ਉੱਥੇ ਪੰਜਾਬ ਦੇ ਉਹਨਾਂ ਦੀਆਂ।
ਹੂੰ।
ਉਹ ਕਹਿੰਦੇ ਜੀ ਜੇ ਇਹੋ ਜਿਹੇ ਅਫਸਰ ਹੋਣ, ਇਹੋ ਜਿਹੇ ਮੰਤਰੀ ਹੋਣ, ਫਿਰ ਤਾਂ ਬਸ ਕਮਾਲ ਹੀ ਹੋ ਜਾਏ, ਮੌਜਾਂ ਹੀ ਲੱਗ ਜਾਣ।
ਹੂੰ।
ਮਤਲਬ ਇੰਨੀਆਂ ਸਿਫਤਾਂ ਕੀਤੀਆਂ ਪੁੱਛੋ ਹੀ ਨਾ।
ਹੂੰ। ਹੂੰ।
ਸੋ ਪਤਾ ਨਹੀਂ ਲੱਗਦਾ ਉਹਨਾਂ ਦਾ ਕਿਸੇ ਵੇਲੇ ਸਰਕਾਰ ਨੂੰ, aam admi party ਸਰਕਾਰ ਨੂੰ ਉਹ ਨੁਕਤਾਚੀਨੀ ਕਹਿੰਦੇ, ਅੱਜ ਉੱਥੇ ਸਟੇਜ ਤੇ ਸਿਫਤਾਂ ਕਰੀ ਜਾਂਦੇ ਸੀ ਉਹਨਾਂ ਦੀਆਂ ਕਿ ਬੜੇ ਵਧੀਆ ਨੇ, ਬੜੇ ਵਧੀਆ ਸੈਕਟਰੀ ਨੇ।
ਇਹ ਉਹਨਾਂ ਦੀ ਜਿਹੜੀ ਜਿਹੜੀ ਇਹ ਸਿਫਤ ਕੀਤੀ ਹੈ, ਜਿਹੜੀ ਸਿਫਤ ਕੀਤੀ ਹੈ, ਜਿਹੜੀ ਇਹ ਸਿਫਤ ਕੀਤੀ ਹੈ, ਇਹ ਖਬਰ ਹੀ ਬਣ ਜਾਣੀ ਮੈਨੂੰ ਲੱਗਦਾ ਆਉਂਦੇ ਦਿਨਾਂ ਦੇ ਵਿੱਚ।
ਹੈਂ ਹਾਂਜੀ, ਖਬਰ ਹੈਗੀ ਆ ਇਹ ਸਿਫਤ ਕੀਤੀ ਸੈਕਟਰੀ ਦੀਆਂ ਸਿਫਤਾਂ ਜੀ, ਸੈਕਟਰੀ ਜੀ ਬੜੇ ਵਧੀਆ ਨੇ, ਸੈਕਟਰੀ ਅਜੇ ਨਹੀਂ ਦੇਖੇ ਉਹ ਜੀ ਸਵੇਰ ਤੋਂ ਬੈਠੇ ਨੇ, ਦੇਖੋ ਐ ਕਰ ਰਹੇ ਨੇ ਬਾਅਦ ਮਿਲ ਤੇ ਸੋ ਲੀਡਰਾਂ ਦਾ ਕੰਮ ਲੀਡਰ ਹੀ ਜਾਣਨ, ਆਪਾਂ ਉਹਨਾਂ ਦਾ ਉਹ ਹਿਸਾਬ ਕਿਤਾਬ ਖੁੱਲ੍ਹਾ ਹੀ ਹੈ ਉਹਨਾਂ ਦਾ, ਜਿੱਥੇ ਮਰਜ਼ੀ ਜ਼ਿਕਰ ਜੀ, ਕੋਈ ਨਹੀਂ।
ਜੀ। ਹਾਂ। ਜੀ। ਜੀ
ਵੈਸੇ ਸਾਰਾ ਦਿਨ ਆਪ ਸਰਕਾਰ ਨਾਲ ਲੜਦੇ ਰਹਿੰਦੇ ਆ।
ਜੀ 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 <laughs> ਜੀ
ਵੈਸੇ ਵੈਸੇ ਉਹਨਾਂ ਦੀ ਊਂ ਇੱਕ ਗੱਲ 'ਚ ਵਜਨ ਸੀਗਾ ਕਿ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਹੈਗੇ, ਉਹ ਉਹ ਉਹਨਾਂ ਜਿਹੜੇ ਸਾਰੇ ਵਜ਼ਾਰਤ ਜਾਂ ਮੰਤਰੀ ਐਮਐਲਏ ਹੈਗੇ, ਉਹਨਾਂ 'ਚ ਉਹ ਗੰਭੀਰ ਨੇ, ਸੰਜੀਦਾ ਨੇ, ਠਰਮੇ ਵਾਲੇ ਨੇ, ਐਵੇਂ ਅਵਾ ਤਵਾ ਮਤਲਬ ਜਿਵੇਂ ਹਲਕਾ ਕਿਸਮ ਦਾ ਜੀ ਨਹੀਂ ਬੋਲਦੇ ਉਹ, ਔਰ ਪੁਆਇੰਟ ਦੀ ਦੀ ਲੌਜਿਕ ਨਾਲ ਗੱਲ ਕਰਨ ਵਾਲੇ ਹੈਗੇ ਨੇ।
ਹਾਂਜੀ। ਹੂੰ ਹੂੰ ਜੀ
ਇਸ ਗੱਲ ਨੂੰ ਉਹਨਾਂ ਦੀ ਸਿਫਤ ਵੀ ਹੈਗੀ। ਦੇਖੋ ਉਹ ਤਾਂ ਕਿਉਂਕਿ ਆਪਾਂ ਉਹਨੂੰ ਵੈਸੇ ਵੀ ਜਾਣਦੇ ਆ, ਉਹਨਾਂ ਦੇ ਪਿਤਾ ਨੂੰ ਵੀ ਜਾਣਦੇ ਸੀ ਆਪਾਂ, ਉਹ ਉਹਨਾਂ ਦੀ ਉਹਨਾਂ ਦਾ ਵੱਖਰਾ ਇੱਕ ਕਿਰਦਾਰ ਹੈਗਾ ਸਾਰੇ ਉਹਦੇ ਚ ਵਜ਼ਾਰਤ ਦੇ ਵਿੱਚ।
ਹੂੰ ਹੂੰ ਹੂੰ
ਉਹ ਉਸ ਗੱਲੋਂ ਤਾਂ ਮੈਂ ਵੀ ਸਿਫਤ ਕਰਦਾ ਉਹਨਾਂ ਦੀ ਜੀ।
ਪਰ ਬੱਲੀ ਸਾਹਿਬ, ਜਿਵੇਂ ਦੀਆਂ ਗੱਲਾਂ ਹੋ ਰਹੀਆਂ, ਐ ਲੱਗਦਾ ਕਿ ਆਏ ਦਿਨ ਨੂੰ ਖਬਰ ਆਈ ਸਮਝੋ ਕਿ ਨਹੀਂ?
ਖਬਰ ਤਾਂ ਹੋਣੀ। ਹਾਂਜੀ ਹਾਂਜੀ।
ਜੀ ਜੀ ਬਿਲਕੁਲ, ਇਹ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਹੋਵੇਗਾ ਕੀ। ਕੱਲ ਨੂੰ ਪੰਦਰਾਂ ਤਰੀਕ ਹੈ, ਪੰਦਰਾਂ ਤਰੀਕ ਨੂੰ ਕਿਹੜਾ ਫੈਸਲਾ ਸੁਣਾਇਆ ਜਾਂਦਾ ਜਾਂ ਸੁਣਵਾਈ ਹੁੰਦੀ ਵੀ ਹੈ ਕਿ ਨਹੀਂ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi.